ਲਓ ਜੀ, ਪਿੰਡ ਹੈਗਾ ਗੰਧੋਂ ਕਲਾਂ ਜੀ, ਰੋਪੜ ਜ਼ਿਲ੍ਹੇ ਦਾ ਬੜਾ ਖਾਸ ਪਿੰਡ ਤੇ ਖਾਸ ਵੀਡੀਓ ਹੋਣ ਵਾਲਾ ਜੀ। ਆ ਤੁਸੀਂ ਦੇਖ ਸਕਦੇ ਜੀ, ਪਿੰਡ ਦੇ ਪਤਵੰਤੇ ਸਾਡੇ ਨਾਲ ਖੜੇ ਨੇ ਔਰ ਸਭ ਤੋਂ ਵਧੀਆ ਗੱਲ ਹੈ ਜੀ, ਆਹ ਦੇਖੋ ਜੀ, ਬੰਬੇ ਰਿਟਰਨ, ਬੰਬੇ ਰਿਟਰਨ ਜਿਹੜੇ ਹੈ ਸਰਪੰਚ ਹੈ ਜੀ, ਸਰਪੰਚ ਨਹੀਂ ਕਹਿ ਦਈਏ, ਠੀਕ ਹੈ ਨਾ ਜੀ? ਹਾਂ, ਪਹਿਲਾਂ ਤਾਂ ਤਾੜੀਆਂ ਹੋ ਜਾਂਦੀ ਇਹਨਾਂ ਨਾਲ ਜ਼ੋਰਦਾਰ। ਹਾਂ, ਸਾਰਿਆਂ ਤੇ ਕੈਮਰਾ ਪਾਇਓ ਜੀ। ਆ ਪੂਰੀ ਟੀਮ ਹੈ ਜੀ, ਬੜਾ ਜ਼ਬਰਦਸਤ ਕੰਮ ਹੈ। Ma'am, how are you?
I'm fine, I'm good.
Your your good name, ma'am?
Harpreet Kaur.
Okay.
Yeah.
Uh, I have I have uh, given some feedback from some people that you belong to Bombay. You have come from Bombay.
Yeah, I'm from Mumbai.
Hmm. Since how long you have been in this?
Yeah. Uh, since from last uh, ten years I'm here.
Okay, you are married in this.
Uh, yeah, I got married over here.
Uh, hmm. So
And I'm very happy in my uh, village. I'm really very happy.
you are very happy in this village.
Yeah, yeah.
Uh, how, what difference you find in Punjab and Bombay?
Uh, a big difference from Mumbai to Punjab.
Hmm.
In Punjab, we get love and respect.
Hmm.
What I don't get from Mumbai.
Hmm.
There is no time to have uh, any respect or to give any of love to anybody.
Hmm.
Over here, yeah, definite me, my family, they love me a lot.
Hmm. So you are happy with Punjabis?
Yes, I am.
ਪੰਜਾਬੀਆਂ ਦੀ ਬੱਲੇ ਬੱਲੇ।
Balle balle ਹੈ ਜੀ।
ਬੋਲ ਦਿਓ ਇੱਕ ਵਾਰੀ, ਪੰਜਾਬੀਆਂ ਦੀ ਬੱਲੇ ਬੱਲੇ।
ਪੰਜਾਬੀਆਂ ਦੀ ਬੱਲੇ ਬੱਲੇ ਹੈ ਜੀ।
ਹਾਂ, ਲਓ ਜੀ, ਆਹ ਦੇਖੋ ਪੰਜਾਬੀਆਂ ਦੀ ਬੱਲੇ ਬੱਲੇ ਜੀ। ਮੈਡਮ ਹਰਪ੍ਰੀਤ ਔਰ ਬੰਬੇ ਰਿਟਰਨ ਸਰਪੰਚ ਜੀ, ਔਰ ਕਹਿੰਦੇ ਜੀ ਇਹਨਾਂ ਦਾ ਨਾਂ ਬੜਾ ਵੱਜਦਾ ਜੀ ਪਿੰਡ 'ਚ, ਔਰ ਕਈ ਅੰਗਰੇਜ਼ਣ ਕਹਿੰਦੇ ਇਹਨਾਂ ਨੂੰ, ਕਈ ਮੁੰਬਈ ਵਾਲੀ ਮੈਡਮ ਕਹਿੰਦੇ ਜੀ, ਔਰ ਜ਼ਬਰਦਸਤ ਅੰਗਰੇਜ਼ੀ ਬੋਲਦੇ ਜੀ, ਇਹ ਵੀ ਸਾਨੂੰ ਇਹਨਾਂ ਨੇ ਦੱਸਿਆ ਜੀ। ਗੱਲਾਂ ਬਾਤਾਂ ਕਰਦੇ ਆ, ਸੁਣਿਓ ਬੰਬੇ ਤੇ ਪੰਜਾਬ ਦੀ ਜ਼ਿੰਦਗੀ ਦੇ ਵਿੱਚ ਪਰਿਵਰਤਨ ਕੀ ਹੈ ਜੀ। ਇਸ ਤੋਂ ਪਹਿਲਾਂ ਇੱਕ ਵਾਰੀ ਇਹਨਾਂ ਦੇ ਲਈ ਤਾੜੀਆਂ ਹੋ ਜਾਣ ਜੀ, ਜ਼ੋਰਦਾਰ ਤਾੜੀਆਂ ਹੋ ਜਾਣ ਜੀ। ਅੱਛਾ ma'am, you must be having your team with you. So how many panches panches five people are there?
Yeah, definitely. Yeah, uh, five people are there.
So you just give their introduction.
Okay, uh, my first panch, Harpreet, uh, Gurpreet Kaur.
Okay ਜੀ।
Yeah, uh, Sunita Devi.
Hmm.
Yeah, Kamaljeet Kaur.
Okay.
ਹਾਂਜੀ, uh, Sudha Seva Singh.
ਜੀ।
ਜੀ, ਔਰ ਮਿਸਟਰ ਬਹਾਦਰ ਸਿੰਘ।
ਹਮ ਜੀ।
ਹਾਂਜੀ।
ਤੇ let there be a big clap for them.
Definite, definite.
ਹਾਂ, ਜ਼ੋਰਦਾਰ ਤਾੜੀਆਂ ਜੀ। ਇਹ ਸਾਰੇ ਦੇਖੋ ਜੀ ਪੰਚ ਹੈ ਜੀ, ਔਰ ਪਿੰਡ ਦੇ ਵਿੱਚ ਇਤਫਾਕ ਬਹੁਤ ਹੈ, ਪਿੰਡ ਦੇ ਵਿੱਚ ਮੁਹੱਬਤ ਬੜੀ ਹੈ, ਪਿੰਡ ਦੇ ਵਿੱਚ ਆਪਸੀ ਭਾਈਚਾਰਾ ਬੜਾ ਵਧੀਆ ਹੈ, ਔਰ ਪਿੰਡ ਦੇ ਵਿੱਚ ਜੇਕਰ ਅ, ਸਾਰੇ ਇਕੱਠੇ ਚੱਲਦੇ ਹੋਣ, ਜਿਸ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਹੋਵੇ ਨਾ ਜੀ, ਉੱਥੇ ਵਿਕਾਸ ਹੁੰਦਾ ਹੀ ਹੁੰਦਾ ਹੈ। ਮੈਂ ਅਕਸਰ ਕਹਿੰਦਾ ਹੁੰਦਾ ਆਪਣੇ ਵੀਡੀਓਜ਼ ਦੇ ਵਿੱਚ, ਵਿਕਾਸ ਵੀ ਤਾਂ ਹੀ ਹੋਏਗਾ ਜੇ ਪਿਆਰ ਹੋਏਗਾ ਨਾ ਜੀ। ਅਕਸਰ ਕਹਿੰਦੇ ਨੇ ਜੀ ਲਿਵਰ, ਲਿਵਰ ਆਪਾਂ ਕਹਿੰਦੇ ਹਾਂ, ਜੇ ਲਿਵਰ ਠੀਕ ਹੈ ਤਾਂ ਹਾਰਟ ਠੀਕ ਹੈ, ਜੇ ਲਿਵਰ ਠੀਕ ਹੈ ਡਾਈਜੈਸ਼ਨ ਠੀਕ ਹੈ, ਜੇ ਲਿਵਰ ਠੀਕ ਹੈ ਤਾਂ ਸਾਰਾ ਸਰੀਰ ਠੀਕ ਹੈ।
ਠੀਕ ਹੈ।
ਤਾਂ ਸਰਪੰਚ ਜਿਹੜਾ ਲਿਵਰ ਹੁੰਦਾ ਨਾ ਜੀ, ਬਿਲਕੁਲ ਜੀ, ਜੇ ਉਹ ਠੀਕ ਹੈ ਤਾਂ ਸਾਰੇ ਰੋਗ ਦਰੁਸਤ ਹੋ ਜਾਂਦੇ, ਸਭ ਕੁਝ ਸਹੀ ਹੋ ਜਾਂਦਾ ਨਾ ਜੀ।
ਬਿਲਕੁਲ।
ਕਰਿਓ ਇਸ ਗੱਲ ਦੇ ਉੱਤੇ ਕਮੈਂਟ ਜੀ, ਜੇਕਰ ਆਪਸੀ ਭਾਈਚਾਰਾ ਹੈਗਾ ਨਾ ਜੀ, ਜਿਸ ਸੁਸਾਇਟੀ ਦੇ ਵਿੱਚ, ਜਿਸ ਸਭਾ ਦੇ ਵਿੱਚ, ਜਿਸ ਪਿੰਡ ਦੇ ਵਿੱਚ, ਜਿਸ ਵੀ ਆਰਗੇਨਾਈਜੇਸ਼ਨ ਦੇ ਵਿੱਚ, ਬਾਕੀ ਗੱਲਾਂ ਸਾਰੀਆਂ ਠੀਕ ਹੋ ਜਾਂਦੀਆਂ ਜੀ। ਇਹ ਸਰਪੰਚ ਤੁਹਾਨੂੰ ਪੁੱਛਦੇ ਪੁੱਛਦੇ ਹੈ ਸਾਰਾ ਕੁਝ ਕਰਨ ਤੋਂ ਪਹਿਲਾਂ ਕਿਤੇ ਆਪਣੇ ਹੀ ਤਾਂ ਨਹੀਂ ਮਾਰੀ ਜਾਂਦੇ?
ਹਾਂਜੀ, ਪੁੱਛਦੇ ਤੁਹਾਡੇ ਤੋਂ?
ਨਹੀਂ। ਹਾਂਜੀ, ਪੁੱਛ ਹਾਂਜੀ, ਪੁੱਛ ਕੇ ਚੱਲਦੇ ਆ।
ਪੁੱਛ ਕੇ ਚੱਲਦੇ ਆ? ਅੱਛਾ, ਕੋਈ ਛੋਟੀ ਮੋਟੀ ਗੱਲ ਹੋਵੇ ਨਿਧੜਕ ਕਹਿ ਦਿੰਦੇ ਤੁਸੀਂ ਇਹਨਾਂ ਨੂੰ?
ਹਾਂਜੀ, ਕਹਿ ਦਿੰਦੇ ਆ ਜੀ। ਹਾਂਜੀ।
ਹਾਂ, ਕਿਆ ਖਾਸੀਅਤ ਹੈ?
ਹਾਂਜੀ, ਖਾਸੀਅਤ ਇਹ ਮੇਰੀ ਨੂੰਹ ਹੀ ਲੱਗਦੀ ਹੈ ਜੀ।
ਅੱਛਾ ਅੱਛਾ, ਜਿਹੜੀ ਅੰਗਰੇਜ਼ੀ ਬੋਲਦੇ ਆ, ਸਮਝ ਆ ਜਾਂਦੀ ਤੁਹਾਨੂੰ?
ਹਾਂਜੀ। ਨਹੀਂ ਜੀ।
ਅੱਛਾ, ਅੰਗਰੇਜ਼ੀ ਨਹੀਂ ਸਮਝ ਆਉਂਦੀ?
ਨਹੀਂ ਜੀ।
ਅੱਛਾ, ਤੁਹਾਡੇ ਨਾਲ ਪੰਜਾਬੀ 'ਚ ਗੱਲ ਕਰ ਲੈਂਦੇ?
ਹਾਂਜੀ, ਪੰਜਾਬੀ ਚ ਕਰਦੇ।
ਪੰਜਾਬੀ 'ਚ ਵੀ ਗੱਲ ਕਰ ਲੈਂਦੇ। She has told that you speak Punjabi also.
ਯਾ ਯਾ ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ।
Punjabi 'ਚ ਗੱਲਾਂ ਕਰੀਏ ਜੀ? ਹਾਂ, ਸ਼ੁਰੂ ਕਰਦੇ। ਤੁਹਾਡਾ ਨਾਂ ਕੀ ਹੈ ਜੀ?
ਜੀ, ਮੇਰਾ ਨਾਮ ਹੈ ਹਰਪ੍ਰੀਤ ਕੌਰ।
ਹਾਂ, ਅੱਛਾ, ਕੀ ਹੈ ਤੁਹਾਡਾ ਵਿਜ਼ਨ, ਕੀ ਹੈ ਆਪਣੇ ਪਿੰਡ ਦੇ ਪ੍ਰਤੀ ਜੀ?
ਹਾਂਜੀ। ਅ, ਪਿੰਡ ਦੇ ਪ੍ਰਤੀ ਵਿਜ਼ਨ ਬਹੁਤ ਕੁਛ ਆ। ਮੇਨ ਜਿਹੜਾ ਹੈ ਸਾਡੇ ਪਿੰਡ 'ਚ ਅ, ਬੱਚਿਆਂ ਲਈ ਕੁਝ ਕਰਨਾ ਹੈ। ਸਾਡੇ ਬੱਚਿਆਂ ਲਈ ਪਾਰਕ ਹੋ ਗਿਆ ਜਾਂ ਜਿਮ ਹੋ ਗਿਆ।
ਹਾਂ
ਇੱਕ ਸਾਡੇ ਪਿੰਡ 'ਚ ਕਮਿਊਨਿਟੀ ਹਾਲ ਨਹੀਂ ਹੈ, ਅਸੀਂ ਉਹ ਵੀ ਬਣਵਾਉਣਾ ਹੈ, ਠੀਕ ਹੈ ਨਾ?
ਹਾਂ
ਤੇ ਮੈਂ ਦਸ ਸਾਲ ਹੋ ਗਏ ਇੱਧਰ ਆ ਕੇ, ਮੈਂ ਦੇਖੀ ਹੈ ਬਈ ਸਾਡੇ ਪਿੰਡ 'ਚ ਨਾ ਰੋਡਾਂ 'ਤੇ ਲਾਈਟਾਂ ਨਹੀਂ ਆ।
ਹੂੰ
ਸਭ ਤੋਂ ਬੜਾ ਕੰਮ ਆ ਕਿ ਪਹਿਲਾਂ ਅਸੀਂ ਪਿੰਡਾਂ 'ਚ ਲਾਈਟਾਂ ਲਵਾਉਣੀ ਆ। ਜੀ ਬਿਲਕੁਲ।
ਹੂੰ
ਔਰ ਉਹਦੇ ਬਾਅਦ ਨਿਆਣਿਆਂ ਲਈ ਜਿੰਨਾ ਕਰ ਸਕਦੇ ਹਾਂ, ਬੱਚਿਆਂ ਲਈ ਉਹ ਵੀ ਕਰਾਂਗੇ।
ਹੂੰ
ਜੇ ਜੋ ਬਜ਼ੁਰਗ ਆ, ਉਹਨਾਂ ਦੇ ਲਈ ਵੀ ਕਰਾਂਗੇ।
ਹੂੰ
ਜਿੰਨਾ ਸਾਤੋਂ ਹੋ ਸਕਦਾ ਪੰਜ ਸਾਲ 'ਚ ਅਸੀਂ ਉਹ ਸਾਰੇ ਕੰਮ ਕਰਕੇ ਦਿਖਾਵਾਂਗੇ।
ਹੂੰ
हम वो बादल है जो गरजते नहीं है लेकिन बरसते हैं।
ਹਾਂ ਬਈ, ਕਮਾਲ ਦੀ ਗੱਲ ਹੈ, ਸ਼ੇਰੋ ਸ਼ਾਇਰੀ ਬੜੀ ਜ਼ਬਰਦਸਤ ਹੈ। ਦੁਬਾਰਾ ਬੋਲਿਓ, ਹਮ ਉਹ ਬਾਦਲ ਹੈ
जो गरजते नहीं है, बरसते हैं।
ਬਰਸਤੇ ਹੈ। ਦੇਖੋ ਜੀ, ਬੜਾ ਵਧੀਆ ਵਿਜ਼ਨ ਹੈ ਬੱਚਿਆਂ ਦੇ ਪ੍ਰਤੀ, ਬਜ਼ੁਰਗਾਂ ਦੇ ਪ੍ਰਤੀ। ਆਹੀ ਦੋ ਚੀਜ਼ਾਂ ਹੁੰਦੀਆਂ ਜੀ। ਤੁਸੀਂ ਦੇਖੋ, ਦੁਨੀਆ ਭਰ ਦੇ ਵਿੱਚ ਸਾਡੇ ਵੀਡੀਓਜ਼ ਦੇਖਦੇ ਹੋ, ਜਰੂਰ ਇਸ ਗੱਲ ਦੇ ਉੱਤੇ ਕਮੈਂਟ ਕਰੋ ਤੇ ਬੱਚਿਆਂ ਤੇ ਬਜ਼ੁਰਗਾਂ ਦੇ ਲਈ ਸੁਵਿਧਾਵਾਂ ਪਿੰਡ ਦੇ ਵਿੱਚ, ਸੁਸਾਇਟੀ ਦੇ ਵਿੱਚ ਹੋਣੀਆਂ ਕਿੰਨੀਆਂ ਕੁ ਲਾਜ਼ਮੀ ਨੇ ਜੀ। ਬਹੁਤ ਵਧੀਆ ਜੀ ਤੁਹਾਡਾ, ਤੁਸੀਂ ਜੋ ਵਿਜ਼ਨ ਰੱਖਿਆ ਹੋਇਆ ਜੀ। ਹਾਂ, ਤੁਹਾਡੇ ਹਸਬੰਡ ਦੀ ਵੀ ਗੱਲ ਕਰਨੀ ਹੈ।
ਬਿਲਕੁਲ ਜੀ।
ਹਾਂਜੀ, ਦੇਖੋ, ਇੱਕ ਹੁੰਦਾ ਪਿੰਡ 'ਚ ਸਰਪੰਚ ਤੇ ਸਰਪੰਚ ਦੀ ਵਾਈਫ ਬਣ ਜਾਂਦੀ ਸਰਪੰਚਣੀ, ਤੇ ਹੁਣ ਤੁਸੀਂ ਸਰਪੰਚਣੀ ਹੈ ਤੇ ਜਾਂ ਸਰਪੰਚ ਕਹਿ ਲਈਏ ਤਾਂ ਇਹਨਾਂ ਨੂੰ ਕਿਆ ਕਹਾਂਗੇ?
ਹਾਂਜੀ। ਹਾਂਜੀ।
ਸਰਪੰਚ ਹੀ ਕਹਾਂਗੇ ਨਾ ਜੀ? ਇਹ ਵੀ ਬਣ ਗਏ ਸਰਪੰਚ ਜੀ।
ਸਰਪੰਚ ਹੀ ਹੈ ਜੀ, ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਸਰ?
ਜੀ। ਅਮਰੀਕ ਸਿੰਘ ਹੈ ਜੀ ਮੇਰਾ ਨਾਮ।
ਹਾਂਜੀ, Balle Balle ਚੱਲ ਰਹੀ ਹੈ ਜੀ?
ਹਾਂਜੀ ਹਾਂਜੀ, ਬੱਲੇ ਬੱਲੇ ਜੀ, ਬਿਲਕੁਲ।
ਹੈਂ, ਕੋਈ ਰੁਕਾਵਟ ਤਾਂ ਨਹੀਂ?
ਨਹੀਂ ਜੀ ਨਹੀਂ।
ਸਰਪੰਚ ਨਾਲ ਕੋਈ ਸ਼ਿਕਾਇਤ ਹੈ?
ਨਹੀਂ ਜੀ ਨਹੀਂ, ਕੋਈ ਨਹੀਂ, ਕੋਈ ਠੀਕ ਹੈ ਜੀ, ਬਿਲਕੁਲ।
ਠੀਕ ਚੱਲ ਰਿਹਾ ਤੁਹਾਡੇ ਕਹੇ ਮੁਤਾਬਿਕ ਸਾਰਾ ਕੁਝ ਚੱਲ ਰਿਹਾ?
ਹਾਂਜੀ ਹਾਂਜੀ, ਬਿਲਕੁਲ।
ਹਾਂ, ਆ ਹੁੰਦੀ ਜੀ ਗੱਲ ਜੀ, ਜਦੋਂ ਇਸ ਤਰ੍ਹਾਂ ਦਾ ਕੰਮ ਹੋਵੇ ਜੀ, ਬੜਾ ਜ਼ਬਰਦਸਤ ਕੰਮ ਹੈ ਜੀ। ਵਿਕਾਸ ਵਕੂਸ ਦੀ ਸਲਾਹ ਸਲੂ ਦਿੰਦੇ ਤੁਹਾਨੂੰ ਇਹ ਕੁਛ?
ਹਾਂਜੀ, ਬਿਲਕੁਲ ਦਿੰਦੇ ਆ। ਜੋ ਵੀ ਕੰਮ ਕਰਦੇ ਆ, ਅਸੀਂ ਇੱਕ ਦੂਜੇ ਨਾਲ ਅ, ਸਲਾਹ ਕਰਕੇ ਵੀ ਅੱਗੇ ਜਾਂਦੇ ਆ।
ਦਿੰਦੇ ਆ। ਅੱਛਾ, ਹੂੰ
ਸ਼ੇਅਰਿੰਗ ਸਾਰੀ ਹੁੰਦੀ ਹੈ। ਜੋ ਵੀ ਅਗਰ ਇਹ ਮੇਰੇ ਪਿੱਛੇ ਤੋਂ ਵੀ ਕੋਈ ਕੰਮ ਹੁੰਦਾ ਤਾਂ ਡੈਫੀਨੇਟ ਆ ਕੇ ਘਰ ਮੈਨੂੰ ਪਹਿਲੇ ਦੱਸਦੇ ਆ ਕਿ ਹਰਪ੍ਰੀਤ, ਅੱਜ ਆ ਕੰਮ ਹੋਇਆ, ਮੈਂ ਅੱਜ ਆ ਗੱਲ ਕਰਕੇ ਆਇਆ।
ਹੂੰ ਫੀਡਬੈਕ ਤੇ ਕੰਮ ਚੱਲਦਾ ਹੈ।
ਬਿਲਕੁਲ, ਹਾਂਜੀ, ਬਿਲਕੁਲ ਸਪੋਰਟ ਦਿੰਦੇ ਆ।
ਹਾਂ, ਹੂੰ
ਹੁਣ ਜਿਸ ਤਰ੍ਹਾਂ ਟ੍ਰੇਨਿੰਗ ਹੋਈ ਹੈ, ਮੀਟਿੰਗ ਹੋਈ ਹੈ, ਡੈਫੀਨੇਟ ਮੈਨੂੰ ਲ- ਨਾਲ ਲੈ ਜਾ ਕੇ ਛੱਡ ਕੇ ਆਣਾ, ਮੈਨੂੰ ਲੈ ਕੇ ਆਣਾ, ਸਾਰੀ ਡਿਊਟੀ ਆਪਣੀ ਕਰ ਦਿੱਤੇ ਹੈ।
ਹੂੰ ਉਹ ਦੇਖਿਓ, ਉਲਟ ਨਾ ਹੋ ਜਾਵੇ ਕਿਤੇ, ਹੌਲੀ ਹੌਲੀ ਤੁਸੀਂ ਲੰਘ ਜਾਓ ਅੱਗੇ ਤੇ ਉਹ ਪਿੱਛੇ ਦੇਖੀ ਜਾਣ ਦੀ ਹੈ।
ਨਾ, ਇਹ ਨਹੀਂ ਹੋ ਸਕਦਾ। ਨਾ ਨਾ, ਮੇਰੇ ਜ਼ਿੰਦਗੀ ਦਾ ਟਾਇਰ ਆਏ ਮੇਨ।
ਹੂੰ ਜ਼ਿੰਦਗੀ ਦਾ ਟਾਇਰ ਇਹ ਹੈਗੇ ਆ।
ਹਾਂਜੀ, ਬਿਲਕੁਲ।
ਲਓ ਜੀ, ਆਹ ਦੇਖੋ ਜੀ, ਜ਼ਬਰਦਸਤ ਕੰਮ ਹੈ ਜੀ। ਪਿੰਡ ਗੰਧੋਂ ਕਲਾਂ ਦੇ ਵਿੱਚ ਵੀਡੀਓ ਬਣ ਰਿਹਾ ਜੀ ਔਰ ਸਰਪੰਚ ਮੈਡਮ ਜਿਹੜੇ ਹੈ ਹਰਪ੍ਰੀਤ ਕੌਰ, ਔਰ ਇਹ ਬੰਬੇ ਰਿਟਰਨ ਹੈ ਜੀ। ਬਹੁਤ ਵਧੀਆ। ਤਾਂ another any difference you want to talk about, you want to share with us about the difference between Punjab and Mumbai?
ਡੈਫੀਨਿਟ। ਦੇਖਿਓ, ਮੁੰਬਈ 'ਚ ਅ, ਜਿਸ ਤਰ੍ਹਾਂ ਮੈਂਨੇ ਕਿਹਾ, ਟਾਈਮ ਕਿਸੇ ਕੋਲ ਨਹੀਂ ਹੈ।
ਹੂੰ
ਫੈਮਿਲੀ ਵੀ ਬੈਠ ਕੇ ਇੱਕ ਦੂਜੇ ਸੇ ਗੱਲਬਾਤ ਨਹੀਂ ਕਰ ਪਾਉਂਦੇ ਅਸੀਂ ਨਾ, ਲਾਈਕ ਡਾਈਨਿੰਗ ਟੇਬਲ ਤੇ ਬੈਠ ਕੇ ਅਸੀਂ ਗੱਲਬਾਤ ਕਰਦੇ ਹਾਂ, ਬਟ ਉਰੇ ਇਸ ਤਰ੍ਹਾਂ ਨਾ ਆਉਂਦੇ ਜਾਂਦੇ ਹਰ ਕੋਈ ਬੁਲਾਉਂਦਾ ਹੈ, ਪਿਆਰ, ਬੱਚੇ ਆਉਂਦੇ ਜਾਂਦੇ ਸਤਿ ਸ਼੍ਰੀ ਅਕਾਲ ਬੁਲਾਣਾ ਜਾਂ ਪੈਰੀ ਹੱਥ ਲਾਣਾ, ਇਹ ਸਾਰਾ ਕੁਝ ਇੱਧਰ ਬਹੁਤ ਯੂਨੀਕ ਆ।
ਹੂੰ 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 ਹੂੰ
ਹਸਬੈਂਡ ਵਾਈਫਸ ਵੀ ਬਹੁਤ understanding. All over Punjab I have seen that husband wife ਬਹੁਤ ਅੰਡਰਸਟੈਂਡਿੰਗ ਚੱਲਦੇ ਹੈ ਇੱਧਰ।
ਹੂੰ ਹੂੰ ਅੱਛਾ।
ਮੁੰਬਈ 'ਚ ਇਹ ਨਹੀਂ ਹੁੰਦਾ। ਮੁੰਬਈ 'ਚ ਸਟ੍ਰੇਟ ਵੇ ਹੁੰਦਾ ਹੈ, you are working your own, you mind your business, I am not there for you then.
ਹੂੰ ਹੂੰ
But ਇੱਧਰ ਨਹੀਂ ਹੈ। ਇੱਧਰ ਮੈਂ ਦੇਖਦੀ ਹਾਂ ਹਸਬੈਂਡ ਵਾਈਫ ਆਪਣੇ, ਮਤਲਬ ਹਸਬੈਂਡ ਆਪਣੀ ਵਾਈਫ ਨੂੰ ਲੈ ਕੇ ਚੱਲਦੇ ਹੈ ਜਾਂ ਵਾਈਫ ਆਪਣੇ ਹਸਬੈਂਡ ਨੂੰ ਲੈ ਕੇ ਚੱਲਦੀ ਹੈ। I love that thing in Punjab, what I am not getting in Mumbai.
ਹੂੰ
I am very really respect, ਮੈਂ ਤੁਹਾਨੂੰ ਕਿਹਾ, ਰਿਸਪੈਕਟ ਬਹੁਤ ਮਿਲਦੀ ਹੈ, ਜੈਸੇ ਰਿਸ਼ਤੇਦਾਰ ਕਿਆ, ਪਿੰਡ ਵਾਲੇ ਕਿਆ।
ਹੂੰ ਹੂੰ
ਹੁਣ ਜਦੋਂ ਮੈਂ ਬਾਹਰ ਨਿਕਲਦੀ ਹਾਂ, ਸਾਰੇ ਮਤਲਬ ਪਿਆਰ ਤੋਂ ਬੁਲਾਣਾ, ਸਤਿ ਸ਼੍ਰੀ ਅਕਾਲ ਜੀ, ਸਰਪੰਚ ਸਾਹਿਬ, ਕਿਆ ਹਾਲ ਆ, ਬਹੁਤ ਪਿਆਰਾ ਲੱਗਦਾ, ਬਹੁਤ ਪ੍ਰਾਊਡ ਫੀਲ ਹੁੰਦਾ ਹੈ after coming from Mumbai and before also.
ਹੂੰ ਹੂੰ
Sarpanch ਤੋਂ ਪਹਿਲੇ ਵੀ ਮੈਨੂੰ ਬਹੁਤ ਪਿਆਰ ਕਰਦੇ ਤੇ ਸਾਰੇ, ਨੋ ਡਾਊਟ, ਸਾਰੇ ਮੈਨੂੰ ਬਹੁਤ ਪਿਆਰ ਕਰਦੇ ਹੈ, ਬਹੁਤ ਮੇਰੀ ਸਾਰੀ ਰਿਸਪੈਕਟ, ਬੱਚੇ ਮੇਰੇ ਬਹੁਤ ਪਿਆਰ ਕਰਦੇ ਹੈ ਮੁਝੇ ਬਹੁਤ।
ਹੂੰ ਹੂੰ
ਲਾਈਕ ਮੇਰੀ ਦੇਰਾਨੀ ਹੈ, ਮੈਂ ਮੇਰੀ ਸਾਸੂ ਮਾਂ ਦੀ ਡੈਥ ਹੋਈ ਹੋਈ, ਦੇਰਾਨੀ ਹੈ, ਦੇਵਰ ਹੈ, ਅਸੀਂ ਫੈਮਿਲੀ, ਅਸੀਂ ਬਹੁਤ ਪਿਆਰ ਨਾਲ ਰਹਿੰਦੇ।
ਹੂੰ
ਮੇਨ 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 ਜਿਨ੍ਹਾਂ ਨੂੰ ਦੇਖ ਕੇ ਮੈਂ ਮੁੰਬਈ ਤੋਂ ਇੱਧਰ ਆਈ ਹਾਂ, ਉਹ ਮੇਰੀ ਨਣਦ ਆ।
ਅੱਛਾ, ਉਹ ਬੁਲਾਓ ਸ਼ਖਸ ਸ਼ਖਸ, ਕਰਾਓ ਮੁਲਾਕਾਤ ਜੀ।
ਬਿਲਕੁਲ,
ਆਓ ਜੀ, ਅੱਗੇ ਨੂੰ ਆਓ ਜਰਾ ਜੀ। ਅੱਛਾ, ਇਹ ਮੇਨ ਚੀਜ਼ ਹੈ।
ਇਹ ਮੇਨ ਆ ਮੇਰੀ ਵਿਚੋਲਨ, ਤੁਸੀਂ ਕਹਿ ਸਕਦੇ ਹੋ ਮੇਰੀ ਵਿਚੋਲਨ, my friend, my sister.
ਹਾਂ, ਹੂੰ
ਸਾਡੇ ਲਈ ਹੁਣ ਸਾਡੇ ਮੰਮੀ ਦੇ ਬਾਅਦ ਆਈ ਆ ਸਾਡੇ ਲਈ ਸਾਰਾ ਕੁਝ ਤਾਂ ਡੈਫੀਨਿਟ
ਲਓ ਜੀ, ਵਿਚੋਲਣ ਲਈ ਤਾੜੀਆਂ ਹੋ ਤਾੜੀਆਂ ਹੋ ਜਾਂਦੀ, ਵਾਕਈ ਵਿਚੋਲਣ ਲਈ ਤਾੜੀਆਂ ਹੋ ਜਾਣ ਜੀ। ਆਹ ਤਾਂ ਦੇਖੋ ਜੀ, ਆਹ ਵਿਚੋਲਣ ਹੈ, ਇਹੀ ਲੈ ਕੇ ਆਏ ਇਹਨਾਂ ਨੂੰ। ਮੈਡਮ, ਕੀ ਨਾਮ ਜੀ ਤੁਹਾਡਾ ਜੀ?
ਮੇਰਾ ਨਾਮ ਕੁਲਵੰਤ ਕੌਰ।
ਕਮਾਲ ਹੈ ਜੀ, ਇਹ ਤਾਂ ਤੁਸੀਂ ਸਰਪੰਚਣੀ ਪੇਸ਼ ਕਰਤੀ ਪੰਜਾਬ ਦੇ ਲਈ ਹੈ। ਬੰਬੇ ਤੋਂ ਬੰਦਾ ਪੱਟ ਕੇ ਲਿਆਂਦਾ ਫਿਰ ਹੈ, ਬੰਬੇ ਤੋਂ ਪੱਟ ਕੇ ਆਪਣੇ ਪਿੰਡ ਚ ਲਾਤਾ ਬੂਟਾ ਹੈ।
ਬਿਲਕੁਲ।
ਬਹੁਤ ਵਧੀਆ ਜੀ, ਆਹ ਤਾਂ ਜ਼ਬਰਦਸਤ ਕੰਮ ਹੈ ਜੀ। ਮ- ਤੁਸੀਂ ਕਹਿੰਦੇ ਸੀਗੇ ਕਿ ਇਹ ਸ਼ੈਫ ਵੀ ਬਹੁਤ ਵਧੀਆ ਹੈ, ਬਣਾਉਂਦੇ ਬਣਾਉਂਦੇ ਹੈ ਗੁੱਡੇ ਜੀ।
ਹਾਂਜੀ, ਇਹ ਸ਼ੈਫ ਬਹੁਤ ਗੁੱਡ ਨੇ, ਹਾਂ, ਬਹੁਤ ਅੱਛੇ ਸ਼ੈਫ ਨੇ।
ਕਿਆ ਕੁਝ ਖਾਧਾ ਤੁਸੀਂ?
ਮੈਂ ਇਹਨਾਂ ਦਾ ਹੱਥ ਦਾ ਸਾਰਾ ਕੁਛ ਖਾਧਾ ਹੈ, ਬਰਗਰ, ਪੀਜ਼ਾ, ਚਿਕਨ, ਦਹੀਂ ਭੱਲੇ, ਬੜਾ ਪਾਓ, ਡੋਸਾ ਮੇਰਾ ਫੇਵਰੇਟ ਹੈ, ਉਹ ਬਹੁਤ ਵਧੀਆ ਬਣਾਉਂਦੇ ਆ ਸਾਰਾ ਕੁਛ, ਰੋਟੀ ਪਾਣੀ ਸਾਰਾ ਕੁਛ ਵਧੀਆ ਬਣਾਉਂਦੇ।
ਹੂੰ ਅੱਛਾ, ਹੂੰ ਅੱਛਾ, ਹੂੰ ਅੱਛਾ। ਲਓ ਜੀ, ਸਰਪੰਚਣੀ ਦੇ ਕੁਝ ਵੀਡੀਓਜ਼ ਆਣਗੇ ਫੂਡ ਵਲੌਗ, ਇੱਕ ਤੋਂ ਬਾਅਦ ਇੱਕ। ਪੰਜਾਬ 'ਚ ਪਹਿਲੀ ਵਾਰ ਹੋਊਗਾ ਕਿ ਕੋਈ ਸਰਪੰਚਣੀ ਫੂਡ ਵਲੌਗ ਦੇ ਵਿੱਚ ਸਾਡੇ ਨਾਲ ਪਾਰਟਿਸਿਪੇਟ ਕਰ ਰਹੇ ਜੀ।
ਇਹ ਸਭ ਸਭ ਤੋਂ ਪਹਿਲਾਂ ਸਾਡੇ ਡਾਊਨਟਾਊਨ ਕੈਫੇ ਵਿੱਚ ਇਹ ਸ਼ੈਫ ਸੀਗੇ।
ਕਮਾਲ ਦੀ ਗੱਲ ਹੈ। ਹਾਂਜੀ। ਅੱਛਾ, ਉਹ ਡਾਲੀ 'ਚ, ਡਾਊਨਟਾਊਨ ਕੈਫੇ 'ਚ ਇਹ ਸ਼ੈਫ ਸੀਗੇ ਜੀ।
ਕੁਰਾਲੀ 'ਚ ਡਾਊਨਟਾਊਨ ਕੈਫੇ, ਹਾਂਜੀ, ਸ਼ੈਫ ਸੀਗੇ, ਹਾਂਜੀ।
ਫਿਰ ਪੂਰੀ ਟ੍ਰੇਨਿੰਗ ਤਾਂ ਹੀ ਮੈਂ ਕਹਿੰਦਾ ਇੰਨਾ ਵਧੀਆ ਬਣ ਰਿਹਾ ਉੱਥੇ, ਪੂਰੀ ਟ੍ਰੇਨਿੰਗ ਇਹੀ ਦੇ ਕੇ ਆਏ ਆ ਜੀ।
ਹਾਂਜੀ ਹਾਂਜੀ।
ਲਓ ਜੀ, ਹਾਂਜੀ ਮੈਮ, ਤਾਂ ਉਹ ਮੱਕੀ ਦੀ ਰੋਟੀ ਤੇ ਸਾਗ ਬਣਾਉਂਦੇ ਆ?
ਬਿਲਕੁਲ ਬਣਾਉਂਦੀ ਆ। ਹਾਂਜੀ, ਪੱਕੀ ਗੱਲ ਆ।
ਪੱਕੀ ਗੱਲ ਹੈ? ਆਹ ਤਾਂ ਕਮਾਲ ਹੈ। ਹੈਂ, ਅੱਛਾ, ਸਿੱਖ ਗਏ? ਕਿਹਨੇ ਸਿਖਾਇਆ ਮੱਕੀ ਰੋਟੀ ਸਾਗ?
ਬਿਲਕੁਲ। ਐਕਚੁਅਲੀ ਸ਼ੁਰੂ 'ਚੋਂ ਬਣਾਉਂਦੀ ਸੀਗੀ, ਇੱਧਰ ਆ ਕੇ ਥੋੜਾ ਹੌਟ ਟ੍ਰੇਨਡ ਹੋ ਗਈ ਸਾਗ ਔਰ ਮੱਕੀ ਦੀ ਰੋਟੀ 'ਚ।
ਅੱਛਾ, ਆਪਾਂ ਸਾਰਿਆਂ ਨੂੰ ਕਿਸ ਦਿਨ ਖਿਲਾਉਣਾ ਜੀ ਮੱਕੀ ਰੋਟੀ ਸਾਗ ਜੀ?
ਬਿਲਕੁਲ, ਜਦੋਂ ਸਾਗ ਉਗੂਗਾ ਪਹਿਲੇ ਫੋਨ ਤੁਹਾਨੂੰ ਹੀ ਜਾਊਂਗਾ, ਬਈ ਸਾਗ ਬਣ ਗਿਆ, ਆ ਜਾਓ।
ਪੱਕੀ ਗੱਲ ਹੈ?
ਪੱਕੀ ਗੱਲ ਆ।
ਅੱਛਾ, ਪਹਿਲਾਂ ਹੁਣ ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਹਰੇਕ ਬੰਦੇ ਤੋਂ ਪੁੱਛਦੇ ਹਾਂ, ਲੇਡੀਜ਼ ਤੋਂ ਪੁੱਛਦੇ ਹਾਂ, ਸਾਗ ਬਣਾਉਂਗੇ ਕਿੱਦਾਂ?
ਹਾਂਜੀ।
ਬਣਾ ਕੇ ਦਿਖਾਇਓ ਸਾਗ ਜੀ। ਤਾੜੀਆਂ ਹੋ ਜਾਣ ਇਹਨਾਂ ਲਈ। ਸਾਗ ਬਣਨ ਲੱਗਾ ਜੀ ਹੁਣ ਸਾਗ। ਬੰਬੇ ਦੀ ਸਰਪੰਚਣੀ ਮੈਡਮ ਹਰਪ੍ਰੀਤ ਕੌਰ ਬਣਾਉਣ ਲੱਗੇ ਨੇ ਸਾਗ। ਮੈਮ।